ਸਾਡੇ Punjabi Notebook ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਦੁਨੀਆ ਭਰ ਵਿੱਚ ਬਦਲ ਰਹੀਆਂ ਤਾਕਤਾਂ ਅਤੇ ਉਹਨਾਂ ਦੇ ਗੱਠਜੋੜਾਂ ਬਾਰੇ। ਇਹ ਇੱਕ ਅਜਿਹੀ ਕਹਾਣੀ ਹੈ ਜਿਸ ਦਾ ਅਸਰ ਸਾਡੇ ਸਾਰਿਆਂ ਤੇ ਪੈਂਦਾ ਹੈ। ਦੇਖੋ, ਇਸ ਪੂਰੀ ਗੱਲ ਨੂੰ ਸਮਝਣ ਲਈ ਚਲੋ ਦੁਨੀਆ ਦੇ ਇਸ ਮੰਚ ਨੂੰ ਇੱਕ ਥੀਏਟਰ ਵਾਂਗ ਸੋਚਦੇ ਹਾਂ। ਇੱਥੇ ਕੁਝ ਮੁੱਖ ਕਿਰਦਾਰ ਨੇ, ਕੁਝ ਨਵੇਂ ਉੱਭਰਦੇ ਸਿਤਾਰੇ ਨੇ ਤੇ ਕੁਝ ਪੁਰਾਣੇ ਖਿਡਾਰੀ ਵੀ ਨੇ ਜੋ ਆਪਣੀ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਸ਼ੋਅ ਦਾ ਸਭ ਤੋਂ ਵੱਡਾ ਤੇ ਮੁੱਖ ਅਦਾਕਾਰ ਹੈ ਅਮਰੀਕਾ। ਲੰਬੇ ਸਮੇਂ ਤੋਂ ਇਹੀ ਸਟਾਰ ਰਿਹਾ ਹੈ, ਹਮੇਸ਼ਾ ਸੈਂਟਰ ਸਟੇਜ ਤੇ, ਜੋ ਕਹਾਣੀ ਨੂੰ ਆਪਣੇ ਹਿਸਾਬ ਨਾਲ ਚਲਾਉਂਦਾ ਆਇਆ ਹੈ। ਤੇ ਫਿਰ ਸਟੇਜ ਤੇ ਐਂਟਰੀ ਹੁੰਦੀ ਹੈ ਚੀਨ ਦੀ, ਇੱਕ ਅਜਿਹੇ ਕਲਾਕਾਰ ਦੀ ਤਰ੍ਹਾਂ ਜੋ ਹੁਣ ਸਾਈਡ ਰੋਲ ਕਰਕੇ ਥੱਕ ਗਿਆ ਹੈ ਤੇ ਮੁੱਖ ਭੂਮਿਕਾ ਨਿਭਾਉਣ ਲਈ ਬੇਤਾਬ ਹੈ। ਅੱਛਾ, ਇਸ ਪੂਰੇ ਡਰਾਮੇ ਵਿੱਚ ਭਾਰਤ ਦਾ ਕਿਰਦਾਰ ਬਹੁਤ ਹੀ ਦਿਲਚਸਪ ਹੈ। ਇੱਕ ਅਜਿਹਾ ਬਹੁਮੁਖੀ ਕਲਾਕਾਰ ਜੋ ਕੋਈ ਵੀ ਰੋਲ ਨਿਭਾ ਸਕਦਾ ਹੈ, ਪਰ ਹਾਲੇ ਇਹ ਸੋਚ ਰਿਹਾ ਕਿ ਇਸ ਨਵੀਂ ਕਹਾਣੀ ਵਿੱਚ ਉਸ ਲਈ ਸਭ ਤੋਂ ਵਧੀਆ ਭੂਮਿਕਾ ਕਿਹੜੀ ਰਹੇਗੀ। ਤੇ ਫਿਰ ਆਉਂਦਾ ਹੈ ਰੂਸ, ਇੱਕ ਤਜਰਬੇਕਾਰ ਅਦਾਕਾਰ। ਇੱਕ ਜ਼ਮਾਨੇ ਵਿੱਚ ਮੁੱਖ ਕਿਰਦਾਰ ਹੁੰਦਾ ਸੀ, ਪਰ ਅੱਜਕੱਲ੍ਹ ਥੋੜਾ ਅਲੱਗ-ਥਲੱਗ ਹੈ ਤੇ ਨਵੇਂ ਸਹਿਯੋਗੀਆਂ ਦੀ ਭਾਲ ਵਿੱਚ ਹੈ। ਹੁਣ ਕਹਾਣੀ ਅਸਲ 'ਚ ਉੱਥੇ ਪਹੁੰਚਦੀ ਏ ਜਿੱਥੇ ਇਹ ਸਾਰੇ ਕਿਰਦਾਰ ਇੱਕੋ ਮੰਚ ਤੇ ਇਕੱਠੇ ਹੁੰਦੇ ਨੇ, ਚੀਨ ਵਿੱਚ ਹੋਏ ਸ਼ੰਘਾਈ ਸਹਿਯੋਗ ਸੰਗਠਨ ਦੇ ਸੰਮੇਲਨ ਵਿੱਚ। ਇੱਥੇ ਹੀ ਸਾਰਾ ਡਰਾਮਾ ਹੋਰ ਵੀ ਗੁੰਝਲਦਾਰ ਹੋ ਜਾਂਦਾ ਹੈ। ਤਾਂ ਚਲੋ ਸਭ ਤੋਂ ਪਹਿਲਾਂ ਭਾਰਤ ਦੀ ਸਥਿਤੀ ਨੂੰ ਸਮਝਦੇ ਹਾਂ ਕਿ ਕਿਵੇਂ ਵੱਖ-ਵੱਖ ਤਾਕਤਾਂ ਉਸ ਨੂੰ ਆਪਣੇ-ਆਪਣੇ ਵੱਲ ਖਿੱਚ ਰਹੀਆਂ ਨੇ। ਜੇ ਆਪਾਂ ਪਿਛਲੇ ਕੁਝ ਸਾਲਾਂ ਤੇ ਝਾਤ ਮਾਰੀਏ ਨਾ, ਤਾਂ ਭਾਰਤ ਤੇ ਅਮਰੀਕਾ ਦੇ ਰਿਸ਼ਤੇ ਕਾਫੀ ਮਜ਼ਬੂਤ ਲੱਗਦੇ ਨੇ। ਦੋ ਹਜ਼ਾਰ ਉੱਨੀ ਵਿੱਚ ਹਾਊਡੀ ਮੋਦੀ ਤੇ ਦੋ ਹਜ਼ਾਰ ਵੀਹ ਵਿੱਚ ਨਮਸਤੇ ਟਰੰਪ ਵਰਗੇ ਵੱਡੇ-ਵੱਡੇ ਇਵੈਂਟ ਹੋਏ। ਇੰਨਾ ਹੀ ਨਹੀਂ, ਪਿਛਲੇ ਤੀਹ ਸਾਲਾਂ ਤੋਂ ਭਾਰਤ ਦਾ ਸਮਾਨ ਲਗਾਤਾਰ ਅਮਰੀਕਾ ਜਾ ਰਿਹਾ ਹੈ, ਜਿਸ ਕਰਕੇ ਅਮਰੀਕਾ ਅੱਜ ਭਾਰਤ ਦਾ ਸਭ ਤੋਂ ਵੱਡਾ ਗਾਹਕ ਬਣ ਚੁੱਕਿਆ ਹੈ। ਪਰ ਫਿਰ ਕਹਾਣੀ 'ਚ ਆਉਂਦਾ ਹੈ ਇੱਕ ਬਹੁਤ ਵੱਡਾ ਟਵਿਸਟ। ਅਮਰੀਕਾ ਭਾਰਤੀ ਸਾਮਾਨ ਤੇ ਪੰਜਾਹ ਫੀਸਦੀ ਦਾ ਟੈਰਿਫ ਲਗਾ ਦਿੰਦਾ ਹੈ। ਹਾਂ, ਪੂਰੇ ਪੰਜਾਹ ਫੀਸਦੀ ਦਾ ਟੈਰਿਫ, ਜੋ ਕਿ ਬਹੁਤ ਹੀ ਵੱਡੀ ਗੱਲ ਹੈ। ਹੁਣ ਸਵਾਲ ਇਹ ਹੈ ਕਿ ਇਹ ਪੰਜਾਹ ਪਰਸੈਂਟ ਬਣਿਆ ਕਿਵੇਂ? ਇਸ ਦੇ ਦੋ ਹਿੱਸੇ ਨੇ। ਪਹਿਲਾ ਪੱਚੀ ਪਰਸੈਂਟ ਤਾਂ ਲੱਗਿਆ ਵਪਾਰ ਘਾਟੇ ਦੇ ਨਾਂ ਤੇ, ਤੇ ਦੂਜਾ ਪੱਚੀ ਪਰਸੈਂਟ ਲਗਾਇਆ ਗਿਆ ਇੱਕ ਸਜ਼ਾ ਦੇ ਤੌਰ ਤੇ, ਕਿਉਂਕਿ ਭਾਰਤ ਰੂਸ ਤੋਂ ਤੇਲ ਖਰੀਦ ਰਿਹਾ ਸੀ। ਇਹ ਦੋਵੇਂ ਕਦਮ ਭਾਰਤ ਦੀ ਆਰਥਿਕਤਾ ਲਈ ਸਿੱਧਾ ਸਿੱਧਾ ਝਟਕਾ ਸਨ।
ਤੇ ਇਸ ਸਖਤ ਰਵੱਈਏ ਨੂੰ ਡੋਨਲਡ ਟਰੰਪ ਦਾ ਇਹ ਬਿਆਨ ਹੋਰ ਵੀ ਸਾਫ਼ ਕਰ ਦਿੰਦਾ ਹੈ। ਇਹੀ ਉਹ ਧੱਕਾ ਸੀ ਜਿਸ ਨੇ ਭਾਰਤ ਨੂੰ ਦੂਜੇ ਪਾਸੇ ਦੇਖਣ ਲਈ ਮਜਬੂਰ ਕਰ ਦਿੱਤਾ।
ਚਲੋ ਹੁਣ ਕਹਾਣੀ ਦੇ ਦੂਜੇ ਪਾਤਰ ਰੂਸ ਵੱਲ ਚੱਲਦੇ ਹਾਂ। ਇੰਨੀਆਂ ਪਾਬੰਦੀਆਂ ਦਾ ਸਾਹਮਣਾ ਕਰ ਰਿਹਾ ਰੂਸ ਆਖਰ ਪੂਰਬ ਵੱਲ ਨਵੇਂ ਦੋਸਤ ਕਿਉਂ ਲੱਭ ਰਿਹਾ ਹੈ?
ਦੇਖੋ, ਯੂਕਰੇਨ ਯੁੱਧ ਤੋਂ ਬਾਅਦ ਰੂਸ ਤੇ ਜੋ ਪਾਬੰਦੀਆਂ ਲੱਗੀਆਂ ਨੇ, ਉਹ ਬੇਮਿਸਾਲ ਨੇ। ਉਸ ਦੇ ਅਰਬਾਂ ਡਾਲਰ ਫ੍ਰੀਜ਼ ਕਰ ਦਿੱਤੇ ਗਏ, ਤੇਲ ਦੇ ਵਪਾਰ ਤੇ ਰੋਕਾਂ ਲੱਗ ਗਈਆਂ, ਇੱਥੋਂ ਤੱਕ ਕਿ ਉਸ ਦੇ ਵੱਡੇ ਵੱਡੇ ਲੋਕਾਂ ਦੇ ਆਉਣ ਜਾਣ ਤੇ ਵੀ ਪਾਬੰਦੀਆਂ ਲੱਗ ਗਈਆਂ। ਬਸ ਇਹਨਾਂ ਹੀ ਕਾਰਨਾਂ ਨੇ ਰੂਸ ਨੂੰ ਨਵੇਂ ਸਹਾਰੇ ਲੱਭਣ ਲਈ ਮਜਬੂਰ ਕਰ ਦਿੱਤਾ। ਤੇ ਇਹ ਪਾਬੰਦੀਆਂ ਰੂਸ ਨੂੰ ਕਿੱਧਰ ਧੱਕ ਰਹੀਆਂ ਨੇ? ਇਸ ਦਾ ਜਵਾਬ ਇਸ ਚਾਰਟ ਵਿੱਚ ਸਾਫ਼ ਦਿਸਦਾ ਹੈ। ਜੁਲਾਈ ਦੇ ਅੰਕੜੇ ਦੱਸਦੇ ਨੇ ਕਿ ਚੀਨ ਅਤੇ ਭਾਰਤ ਰੂਸ ਦੇ ਕੱਚੇ ਤੇਲ ਦੇ ਸਭ ਤੋਂ ਵੱਡੇ ਖਰੀਦਦਾਰ ਬਣ ਗਏ ਨੇ। ਇੱਕ ਤਰ੍ਹਾਂ ਨਾਲ ਇਹ ਦੋਵੇਂ ਦੇਸ਼ ਰੂਸੀ ਆਰਥਿਕਤਾ ਨੂੰ ਇੱਕ ਵੱਡਾ ਸਹਾਰਾ ਦੇ ਰਹੇ ਨੇ। ਸੋ ਇੱਕ ਪਾਸੇ ਅਮਰੀਕਾ ਦਬਾਅ ਬਣਾ ਰਿਹਾ ਹੈ, ਦੂਜੇ ਪਾਸੇ ਰੂਸ ਨਵੇਂ ਸਹਾਰੇ ਲੱਭ ਰਿਹਾ ਹੈ ਤੇ ਇਸ ਸਭ ਦੇ ਵਿਚਕਾਰ ਚੀਨ ਇਸ ਮੌਕੇ ਦਾ ਪੂਰਾ ਫਾਇਦਾ ਚੁੱਕ ਰਿਹਾ ਹੈ।
ਤੇ ਉਸ ਦਾ ਸਭ ਤੋਂ ਵੱਡਾ ਹਥਿਆਰ ਹੈ ਸ਼ੰਘਾਈ ਸਹਿਯੋਗ ਸੰਗਠਨ, ਯਾਨੀ S C O। ਜਦੋਂ ਅਮਰੀਕਾ ਦੁਨੀਆ ਦੇ ਮਾਮਲਿਆਂ ਤੋਂ ਥੋੜਾ ਪਿੱਛੇ ਹਟਦਾ ਦਿਸ ਰਿਹਾ ਹੈ, ਤਾਂ ਚੀਨ ਇਸੇ ਸੰਗਠਨ ਰਾਹੀਂ ਉਸ ਖਾਲੀ ਥਾਂ ਨੂੰ ਭਰਨ ਅਤੇ ਇੱਕ ਨਵਾਂ ਗੱਠਜੋੜ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।
ਪਰ S C O ਤਾਂ ਸਿਰਫ ਇੱਕ ਮੰਚ ਹੈ। ਚੀਨ ਦੀ ਅਸਲੀ ਖੇਡ ਹੈ ਬੈਲਟ ਐਂਡ ਰੋਡ ਇਨੀਸ਼ੀਏਟਿਵ। ਇਸ ਦਾ ਮਕਸਦ ਸਿਰਫ ਸੜਕਾਂ ਜਾਂ ਰੇਲ ਲਾਈਨਾਂ ਬਣਾਉਣਾ ਨਹੀਂ, ਬਲਕਿ ਦੇਸ਼ਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਜੋੜਨਾ ਹੈ ਕਿ ਡੂੰਘੇ ਰਾਜਨੀਤਿਕ, ਆਰਥਿਕ ਅਤੇ ਸੱਭਿਆਚਾਰਕ ਰਿਸ਼ਤੇ ਬਣ ਜਾਣ। ਤਾਂ ਫਿਰ ਜਦੋਂ ਇਹ ਸਾਰੇ ਲੀਡਰ ਇਕੱਠੇ ਬੈਠਦੇ ਨੇ, ਤਾਂ ਚੀਨ ਦੁਨੀਆ ਨੂੰ ਇੱਕ ਬਹੁਤ ਹੀ ਸਾਫ਼ ਸੰਦੇਸ਼ ਭੇਜ ਰਿਹਾ ਹੁੰਦਾ ਹੈ। ਸੰਦੇਸ਼ ਇਹ ਹੈ ਕਿ ਅਮਰੀਕਾ ਹੁਣ ਕਮਜ਼ੋਰ ਹੋ ਗਿਆ ਅਤੇ ਉਹ ਨਾ ਤਾਂ ਰੂਸ ਨੂੰ ਦਬਾ ਸਕਦਾ ਹੈ ਅਤੇ ਨਾ ਹੀ ਭਾਰਤ ਤੇ ਚੀਨ ਵਰਗੇ ਦੇਸ਼ਾਂ ਨੂੰ ਟੈਰਿਫ ਨਾਲ ਡਰਾ ਸਕਦਾ ਹੈ।
ਪਰ ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜੋ ਨਵਾਂ ਗੱਠਜੋੜ ਬਣਦਾ ਦਿਸ ਰਿਹਾ ਹੈ, ਇਹ ਸੱਚਮੁੱਚ ਮਜ਼ਬੂਤ ਹੈ ਜਾਂ ਇਹ ਸਿਰਫ ਮੌਕੇ ਦੀ ਖੇਡ ਹੈ?
ਇਸ ਗੱਲ ਨੂੰ ਸਮਝਣ ਲਈ ਸਾਨੂੰ ਦੋਵੇਂ ਪਾਸੇ ਦੇਖਣੇ ਪੈਣਗੇ। ਇੱਕ ਪਾਸੇ ਤਾਂ ਇਹਨਾਂ ਦੇਸ਼ਾਂ 'ਚ ਵਿਚਾਲੇ ਪੁਰਾਣੀਆਂ ਦੁਸ਼ਮਣੀਆਂ ਨੇ, ਸਰਹੱਦੀ ਵਿਵਾਦ ਨੇ, ਪਰ ਦੂਜੇ ਪਾਸੇ ਇੱਕ ਚੀਜ਼ ਹੈ ਜੋ ਇਹਨਾਂ ਸਭ ਨੂੰ ਇਕੱਠਾ ਕਰ ਰਹੀ ਹੈ: ਅਮਰੀਕਾ ਦੇ ਦਬਦਬੇ ਦਾ ਵਿਰੋਧ ਕਰਨਾ ਅਤੇ ਸਾਂਝੇ ਆਰਥਿਕ ਹਿੱਤਾਂ ਦੀ ਰਾਖੀ ਕਰਨਾ। ਇਸ ਲਈ ਫਿਲਹਾਲ ਤਾਂ ਸੱਚਾਈ ਇਹੀ ਹੈ ਕਿ ਮੁੱਖ ਅਦਾਕਾਰ, ਯਾਨੀ ਅਮਰੀਕਾ ਦੀਆਂ ਨੀਤੀਆਂ ਹੀ ਆਪਣੇ ਵਿਰੋਧੀਆਂ ਨੂੰ ਇੱਕ ਦੂਜੇ ਦੇ ਨੇੜੇ ਲਿਆ ਰਹੀਆਂ ਨੇ। ਉਸ ਦੀਆਂ ਕਾਰਵਾਈਆਂ ਹੀ ਇਸ ਨਵੇਂ ਗੱਠਜੋੜ ਦੀ ਨੀਂਹ ਰੱਖ ਰਹੀਆਂ ਨੇ।
ਤਾਂ ਹੁਣ ਸਟੇਜ ਸੱਜ ਚੁੱਕੀ ਹੈ, ਸਾਰੇ ਕਿਰਦਾਰ ਆਪਣੀ ਆਪਣੀ ਥਾਂ ਤੇ ਨੇ, ਪਰ ਸਭ ਤੋਂ ਵੱਡਾ ਸਵਾਲ ਇਹ ਹੈ, ਇਸ ਕਹਾਣੀ ਦੇ ਅਗਲੇ ਐਕਟ ਵਿੱਚ ਕੀ ਹੋਣ ਵਾਲਾ ਹੈ? ਇਸ ਤੇ ਸਾਡੀ ਨਜ਼ਰ ਬਣੀ ਰਹੇਗੀ। ਜੇ ਤੁਸੀਂ ਵੀ ਇਸ ਵਿਸ਼ੇ ਤੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ Facebook ਤੇ ਵੀ ਸਾਨੂੰ ਫੋਲੋ ਕਰੋ। ਦੇਖਣ ਲਈ ਬਹੁਤ-ਬਹੁਤ ਧੰਨਵਾਦ।